ਸੋਹਣਿਆ ਪੁੱਤਾ, ਮੈਂ ਬਹੁਤ ਔਖਾ ਪਾਲਿਆ ਸੀ ਤੈਨੂੰ। ਪਹਿਲਾਂ ਤੈਨੂੰ ਪਾਲਿਆ ਪਸਾਂ, ਫਿਰ ਤੈਨੂੰ ਪੜ੍ਹਾਇਆ ਲਿਖਾਇਆ। ਸੋਹਣਿਆ ਪੁੱਤਾ, ਤੈਨੂੰ ਪਰਦੇਸ ਚ ਤੋਰਿਆ ਸੀ। ਮੇਰੀ ਜ਼ਿੰਦਗੀ ਦਾ ਸਹਾਰਾ ਬਣੇਗਾ ਪੁੱਤ ਤੂੰ। ਪੁੱਤ ਤੂੰ ਜ਼ਿੰਦਗੀ ਦਾ ਸਹਾਰਾ ਦੇ ਲਈ ਮੈਨੂੰ ਦੁੱਖ ਖੜੇ ਕਰ ਗਿਆ ਸੀ।
ਅੱਛਾ, ਨਹੀਂ ਮੰਮੀ, ਹੋਊਗਾ, ਠੀਕ ਆ, ਠੀਕ ਆ।
ਨਵੀਂ ਨਵੀਂ, ਹੁਣ ਨਹੀਂ ਤੂੰ ਮੈਨੂੰ ਮਿਲਣਾ ਗਾ।
ਮਿਲਣਾ ਕਿਉਂ ਨਹੀਂ ਹੈਗਾ?
ਨਵੀਂ, ਕਿਹੜੀ ਬੰਦ ਗੱਡੀ 'ਚ ਬਹਿ ਗਿਆ ਨਵੀਂ ਤੂੰ? ਨਵੀਂ, ਕਿਹੜੀ ਬੰਦ ਗੱਡੀ 'ਚ ਸੀਸੇ? ਪੁੱਤ, ਮੈਂ ਉਹ ਗੱਡੀ ਦੇ ਸੀਸੇ ਭੰਨ ਦਿਆਂ।
ਖਬਰ ਮੋਗਾ ਤੋਂ ਹੈ, ਜਿੱਥੇ ਮੋਗਾ ਦੇ ਨੇੜਲੇ ਪਿੰਡ ਚੰਦ ਦੇ ਇੱਕ ਨੌਜਵਾਨ ਜੋ ਕਿ ਰੋਜੀ ਰੋਟੀ ਕਮਾਉਣ ਦੇ ਲਈ ਵਿਦੇਸ਼ ਜਾਂਦਾ ਹੈ। 4 ਸਾਲ ਪਹਿਲਾਂ ਵਿਦੇਸ਼ ਮਾਪੇ ਬੜੀ ਖੁਸ਼ੀ ਚਾਵਾਂ ਦੇ ਨਾਲ ਭੇਜਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਾਡਾ ਪੁੱਤ 4 ਸਾਲਾਂ ਬਾਅਦ ਇਸ ਪੰਜਾਬ ਦੀ ਧਰਤੀ ਤੇ ਸਾਡੇ ਘਰ ਵਿੱਚ ਦੁਬਾਰਾ ਪੈਰ ਨਹੀਂ ਰੱਖੇਗਾ। ਸੋ ਇਹ ਰੂਹ ਕੰਬਾਊ ਘਟਨਾ ਮੋਗਾ ਜ਼ਿਲ੍ਹਾ ਦੇ ਨੇੜਲੇ ਪਿੰਡ ਚੰਦ ਨਵਾਂ ਦੀ ਹੈ, ਜਿੱਥੇ 31 ਸਾਲਾ ਸਤਨਾਮ ਸਿੰਘ ਜੋ ਕਿ ਇਟਲੀ ਵਿੱਚ ਰਹਿ ਰਿਹਾ ਸੀ, ਜੋ ਇੱਕ ਇਟਾਲੀਅਨ ਮਾਲਕ ਦੇ ਘਰ ਵਿੱਚ ਕੰਮ ਕਰਦਾ ਸੀ, ਜਿਸ ਦਰਮਿਆਨ ਵਾਪਰੇ ਹਾਦਸੇ ਵਿੱਚ ਸਤਨਾਮ ਸਿੰਘ ਦੀ ਇੱਕ ਬਾਂਹ ਵੱਢੀ ਗਈ, ਪਰ ਮਾਲਕ ਨੇ ਉਸ ਨੂੰ ਹਸਪਤਾਲ ਪਹੁੰਚਾਉਣ ਦੀ ਥਾਂ ਬੁਰੀ ਤਰ੍ਹਾਂ ਜ਼ਖਮੀ ਹਾਲਤ ਵਿੱਚ ਵੱਢੀ ਬਾਂਹ ਸਮੇਤ ਘਰ ਅੱਗੇ ਸੁੱਟ ਦਿੱਤਾ। ਪੀੜਤ ਸਤਨਾਮ ਸਿੰਘ ਦੀ ਬੁਰੀ ਹਾਲਤ ਨੂੰ ਦੇਖਦੇ ਹੋਏ ਨੇੜੇ ਰਹਿੰਦੇ ਪੰਜਾਬੀ ਭਾਈਚਾਰੇ ਦੇ ਲੋਕਾਂ ਨੇ ਐਂਬੂਲੈਂਸ ਨੂੰ ਫੋਨ ਕੀਤਾ ਅਤੇ ਪੁਲਿਸ ਨੂੰ ਸੂਚਿਤ ਕੀਤਾ, ਪਰ ਜਦੋਂ ਸਤਨਾਮ ਸਿੰਘ ਨੂੰ ਹਸਪਤਾਲ ਪਹੁੰਚਾਇਆ ਤਾਂ ਉਸ ਸਮੇਂ ਤੱਕ ਉਸ ਦਾ ਬਥੇਰਾ ਖੂਨ ਵਹਿ ਚੁੱਕਾ ਸੀ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਗੱਲਬਾਤ ਕਰਦਿਆਂ 31 ਸਾਲਾ ਸਤਨਾਮ ਸਿੰਘ ਦੇ ਬਜ਼ੁਰਗ ਪਿਤਾ ਨੇ ਕਿਹਾ ਕਿ ਸਾਢੇ 4 ਸਾਲ ਪਹਿਲਾਂ ਅਸੀਂ ਬੜੇ ਚਾਅ ਨਾਲ ਆਪਣੇ ਪੁੱਤ ਨੂੰ ਵਿਦੇਸ਼ ਤੋਰਿਆ ਸੀ। ਉਹ ਕਮਾਈ ਕਰਕੇ ਲਿਆ ਕੇ ਸਾਡੇ ਬੁਢਾਪੇ ਦਾ ਸਹਾਰਾ ਬਣੇਗਾ, ਪਰ ਅੱਜ ਉਸ ਦੇ ਆਏ ਫੋਨ ਨੇ ਸਾਨੂੰ ਝੰਜੋੜ ਕੇ ਰੱਖ ਦਿੱਤਾ। ਇਸ ਮੌਕੇ ਮਾਂ ਨੇ ਕਿਹਾ ਕਿ ਪਿਛਲੇ ਐਤਵਾਰ ਨੂੰ ਹੀ ਉਸ ਦੇ ਬੇਟੇ ਨਾਲ ਗੱਲ ਹੋਈ ਸੀ, ਪਰ ਉਸ ਤੋਂ ਬਾਅਦ ਉਸ ਦਾ ਫੋਨ ਨਹੀਂ ਲੱਗਿਆ। ਉਹਨਾਂ ਨੂੰ ਟੀਵੀ ਚੈਨਲਾਂ ਤੇ ਪਿੰਡ ਵਾਸੀਆਂ ਤੋਂ ਹੀ ਪਤਾ ਲੱਗਿਆ ਕਿ ਉਹਨਾਂ ਦੇ ਪੁੱਤਰ ਦੀ ਇੱਕ ਹਾਦਸੇ ਦਰਮਿਆਨ ਮੌਤ ਹੋ ਗਈ ਹੈ। ਇਸ ਮੌਕੇ ਬਿਰਧ ਮਾਤਾ-ਪਿਤਾ ਨੇ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਵਿਦੇਸ਼ ਮੰਤਰਾਲੇ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ ਤਾਂ ਜੋ ਉਹ ਆਪਣੇ ਬੁਢੇਪੇ ਵਿੱਚ ਆਪਣੇ ਪੁੱਤਰ ਦਾ ਆਖਰੀ ਵਾਰ ਮੂੰਹ ਦੇਖ ਲੈਣ। ਇਸ ਮੌਕੇ ਬਿਰਧ ਮਾਤਾ-ਪਿਤਾ ਅਤੇ ਭਰਾ ਨੇ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਮਾਮਲੇ ਵਿੱਚ ਵਿਸ਼ੇਸ਼ ਤੌਰ ਤੇ ਧਿਆਨ ਦੇ ਕੇ ਇਟਾਲੀਅਨ ਸਰਕਾਰ ਨਾਲ ਗੱਲ ਕਰਕੇ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਵਾਈ ਜਾਵੇ ਅਤੇ ਪਤਾ ਲਗਾਇਆ ਜਾਵੇ ਕਿ ਇਹ ਹਾਦਸਾ ਸੀ ਜਾਂ ਫਿਰ ਜਾਣ ਬੁੱਝ ਕੇ ਸਾਡੇ ਪੁੱਤ ਨੂੰ ਮਾਰਿਆ ਗਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮਾਪਿਆਂ ਦਾ ਇਸ ਖਬਰ ਦੇ ਨਾਲ ਕੀ ਹਾਲ ਹੋਇਆ ਹੈ, ਕਿਉਂਕਿ ਬਜ਼ੁਰਗ ਮਾਪੇ ਦੇ ਬੈਠੇ ਹੋਏ ਪੁੱਤ ਦਾ ਚਲੇ ਜਾਣਾ ਬਹੁਤ ਦੁਖਦਾਈ ਘਟਨਾ ਹੈ। ਸੋ ਇਸ ਦੁਖਦਾਈ ਘਟਨਾ ਦੇ ਵਿੱਚ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੋਇਆ ਹੈ।
ਇਹ ਪੁੱਤਰ ਮੈਨੂੰ ਕੋਈ ਪਤਾ ਨਹੀਂ ਇਹਦੇ ਨਾਲ ਕੀ ਭਾਣਾ ਵਰਤਿਆ। ਮੈਨੂੰ ਤਾਂ ਚਾਰਾਂ ਦਿਨਾਂ ਤੋਂ ਦੱਸਿਆ ਹੈ, ਪਰ ਮੈਨੂੰ ਸੱਟ ਦੱਸੀ ਉਹਨਾਂ ਨੇ। ਮੈਨੂੰ ਉਹਦਾ ਕੋਈ ਪ੍ਰੂਫ ਨਹੀਂ ਦਿਖਾਉਂਦੇ, ਨਾ ਮੈਨੂੰ ਦਿਖਾਉਂਦੇ ਕਿੱਥੇ ਸੱਟ ਵੱਜੀ ਆ, ਨਾ ਮੈਨੂੰ ਦਿਖਾਉਂਦੇ ਕਿੱਥੇ ਦਾਖਲ ਕੀਤਾ, ਮੈਨੂੰ ਨਹੀਂ ਦਿਖਾਉਂਦੇ ਕਾਹਦੇ 'ਤੇ ਅਸੀਂ ਲੈ ਕੇ ਚੱਲੇ ਹਾਂ। ਪੁੱਤਰ ਮੈਨੂੰ ਕੋਈ ਰੀਜਨ ਨਹੀਂ ਦਿੰਦੇ ਮੇਰੇ ਪੁੱਤ ਦਾ। ਮੈਨੂੰ ਰੋਣ ਵੀ ਆਉਂਦਾ, ਮੈਨੂੰ ਸਬਰ ਨਹੀਂ ਆਉਂਦਾ ਵੀ ਮੇਰਾ ਹੈਗਾ ਪੁੱਤ। ਮੈਨੂੰ ਲੱਗਦਾ ਉੱਥੇ ਮੇਰਾ ਪੁੱਤ ਹੈਗਾ ਹੈ ਮੇਰੇ ਕੋਲ, ਕਾਲਜੇ ਨਾਲ ਮੈਨੂੰ ਲੱਗੂਗਾ ਮੇਰਾ ਸੋਹਣਾ ਪੁੱਤ ਨਾ, ਮੇਰਾ ਬਾਬਾ ਨਾਨਕ ਨਾ ਮੇਰੀ ਹਿੱਕ ਨਾਲ ਲਾਊਗਾ ਮੇਰੇ ਸੋਹਣੇ ਨੂੰ। ਪਰ ਮੈਨੂੰ ਸਬਰ ਨਹੀਂ ਆਉਂਦਾ, ਮੈਨੂੰ ਦਿਖਾਇਆ ਨਹੀਂ ਉਹਨਾਂ ਨੇ ਕੁਛ ਵੀ।
ਮਾਤਾ ਜੀ, ਆਖਰੀ ਵਾਰ ਗੱਲ ਕਦੋਂ ਹੋਈ ਸੀ ਬੇਟੇ ਨਾਲ ਤੁਹਾਡੇ?
ਮੇਰੇ ਪੁੱਤ ਨਾਲ ਗੱਲ, ਮੇਰੇ ਬੇਟੇ ਨਾਲ ਐਤਵਾਰ ਦੀ ਗੱਲ ਹੋਈ ਆ, ਐਤਵਾਰ ਦੀ ਗੱਲ ਹੋਈ ਆ। ਸੋਮਵਾਰ ਉਹਨੇ ਕੋਈ ਗੱਲ ਨਹੀਂ ਮੇਰੇ ਨਾਲ ਕੀਤੀ ਗੀ। ਮੇਰੇ ਨਾਲ ਐਤਵਾਰ ਕੋਈ ਗੱਲ ਨਹੀਂ ਕੀਤੀ।
ਨਵੀਂ ਸਤਨਾਮ ਸਤਨਾਮ।
ਸਤਨਾਮ ਸਿੰਘ ਦੀ ਗੱਲ ਮੇਰੇ ਨਾਲ ਹੋਈ ਆ, ਐਤਵਾਰ ਦੀ ਹੋਈ ਵੀ ਆ। ਜਦੋਂ ਗੁਰਦੁਆਰੇ ਜਾਣ ਲੱਗਿਆ ਉਦੋਂ ਗੱਲ ਹੋਈ ਆ ਮੇਰੇ ਨਾਲ।
ਸਾਹਮਣੇ ਦੇਖੋ ਤੇ ਸਾਹਮਣੇ।
ਮੇਰੇ ਪੁੱਤ ਨਾਲ ਐਤਵਾਰ ਗੱਲ ਹੋਈ ਆ, 2 ਘੰਟੇ ਕੰਮ 'ਤੇ ਲਾ ਕੇ ਆਇਆ ਉਹ। ਫਿਰ ਮੈਨੂੰ ਕਹਿੰਦਾ, ਮੰਮੀ ਮੈਂ ਗੁਰਦੁਆਰਾ ਸਾਹਿਬ ਚੱਲਿਆ ਏ। ਫਿਰ ਉਹਦੇ ਨਾਲ ਆ ਕੇ ਹੋਈ ਆ। ਫਿਰ ਉਹਨੇ ਬਾਹਲੀ ਢਿੱਲੀ ਜਿਹੀ ਗੱਲ ਕੀਤੀ, ਮੈਨੂੰ ਕਹਿੰਦਾ, ਮੰਮੀ ਮੈਂ ਥੱਕਿਆ, ਮੈਂ ਚਾਹ ਪੀਣੀ ਆ। ਚੱਲ ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਤੂੰ ਪੀ ਲਾ। ਉਹਦੇ ਨਾਲ ਰੋਜ਼ ਮੇਰੀ ਗੱਲ ਹੁੰਦੀ ਸੀ, ਕੋਈ ਉਹਦੇ 'ਤੇ ਟੈਨਸ਼ਨ ਨਹੀਂ ਸੀ, ਕੋਈ ਉਹਦੇ 'ਤੇ ਐਸੀ ਗੱਲ ਨਹੀਂ ਸੀ।
ਪਰ ਮੈਨੂੰ ਕੋਈ ਵਾਪਰੇ ਉਹਦੇ ਨਾਲ ਕੀ ਵਾਪਰੀ ਹੈ ਮੈਨੂੰ ਕੋਈ ਪਤਾ ਨਹੀਂ ਪੁੱਤਰ, ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਉਹਦਾ। ਵੀ ਕੀ ਆ।
ਸੱਟ ਕਿੱਥੇ ਵੱਜੀ ਸੀ? ਤੁਹਾਨੂੰ ਕਿਹਨੇ ਦੱਸਿਆ ਵੀ ਸਤਨਾਮ ਦੇ ਜਿਹੜੀ ਇਹ ਸੱਟ ਵੱਜੀ ਹੈ?
ਸਾਨੂੰ ਤਾਂ ਬਸ ਇਹ ਊਂ ਹੀ ਪੱਤਰਕਾਰਾਂ ਤੋਂ ਸੁਣੀਆਂ ਗੱਲਾਂ, ਜਦੋਂ ਖਬਰ ਲੱਗੀ ਸਾਨੂੰ ਤਾਂ ਉਹਦੇ ਤੋਂ ਪਤਾ ਲੱਗਿਆ ਪੁੱਤਰ, ਵੀ ਉਹਦੇ ਬਾਹਰੋਂ ਫੋਨ ਆਉਣ ਲੱਗ ਗਏ, ਸਾਨੂੰ ਉਹਦੇ ਤੋਂ ਪਤਾ ਲੱਗਿਆ, ਖਬਰਾਂ ਤੋਂ ਪਤਾ ਲੱਗਿਆ ਸਾਨੂੰ।
ਬਾਹਰੋਂ ਫੋਨ ਆਉਂਦੇ ਸੀ। ਸੱਟ ਕਿੱਥੇ ਲੱਗੀ? ਕਿਉਂਕਿ ਜਿੱਦਾਂ ਖਬਰਾਂ ਦੇ ਵਿੱਚ ਸੁਣਿਆ, ਅਸੀਂ ਵੀ ਸੁਣਿਆ।
ਸਾਨੂੰ ਖਬਰਾਂ 'ਚ ਸਾਨੂੰ ਉਹਦੀ ਬਾਂਹ 'ਤੇ ਆਂਦੇ ਸੱਟ ਲੱਗੀ, ਹੋਰ ਕੁਛ ਨਹੀਂ ਦੱਸਦੇ। ਜਦੋਂ ਉਹਦਾ ਜਿਹੜਾ ਜਿੱਥੇ ਕੰਮ ਕਰਦਾ ਸੀ, ਉਹ ਕਹਿੰਦੇ ਵੀ ਇਹਨੇ ਸੜਕ 'ਤੇ ਪਾ ਦਿੱਤਾ ਮੇਰੇ ਬੇਟੇ ਨੂੰ, ਉਹਦੀ ਬਾਂਹ ਦੂਰ ਸੁੱਟ ਦਿੱਤੀ ਆ।
ਮੈਨੂੰ ਤਾਂ ਵੀਰੇ ਇਹ ਗੱਲ ਦਾ ਕੋਈ ਨਹੀਂ ਸੀ ਪਤਾ। ਮੈਨੂੰ ਤਾਂ ਫੋਨ ਆ ਰਿਹਾ ਵਾਰ-ਵਾਰ, ਮੰਗਲਵਾਰ ਤੋਂ ਫੋਨ ਆ ਰਿਹਾ ਵੀ ਉਹਦੇ ਸੱਟ ਲੱਗ ਗਈ ਬਾਂਹ 'ਤੇ, ਸੱਟ ਲੱਗ ਗਈ ਬਾਂਹ 'ਤੇ, ਬਸ ਹੁਣ ਗੱਲ ਕਰਾਉਣੀ ਆ, ਘੰਟੇ ਤੱਕ ਗੱਲ ਕਰਾਉਣੀ, ਇਹੀ ਕਿਹਾ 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 ਹੀ ਜਾਂਦਾ ਸੀ ਇਹ ਬਸ। ਮੈਨੂੰ ਨਹੀਂ ਪਤਾ ਕੀ ਭਾਣਾ ਵਾਪਰਿਆ, ਕੀ ਹੋਇਆ ਉਹਦੇ ਨਾਲ। ਬਸ ਪਹਿਲਾਂ ਸਾਡੇ ਨਾਲ ਡੇਲੀ ਗੱਲ ਕਰਦਾ ਰਹਿੰਦਾ ਸੀਗਾ, ਉਸ ਤੋਂ ਬਾਅਦ ਮੈਂ ਫੋਨ ਚੈੱਕ ਕੀਤਾ ਤਾਂ ਉਹਦਾ ਫੋਨ ਸਵਿਚ ਆਫ ਆ ਰਿਹਾ ਸੀਗਾ।
ਕਦੋਂ ਲਾਸਟ ਵਾਰ ਗੱਲ ਹੋਈ ਹੈਗੀ ਹੈ? ਕਿਉਂਕਿ ਸਭ ਤੋਂ ਨੇੜੇ ਭੈਣ ਹੁੰਦੀ ਹੈ, ਬੜੇ ਚਾਅ ਹੁੰਦੇ, ਆਸਾਂ ਹੁੰਦੀਆਂ।
ਲਾ ਸਭ ਤੋਂ ਲਾਸਟ ਸੰਡੇ ਤੋਂ ਇਹ ਮੇਰੇ ਨਾਲ ਤਾਂ ਇੱਕ ਦਿਨ ਪਹਿਲਾਂ ਗੱਲ ਹੋਈ, ਸੈਟਰਡੇ ਗੱਲ ਹੋਈ ਹੈ ਮੇਰੇ ਨਾਲ।
ਕੀ ਕਹਿੰਦਾ ਸੀ ਤੁਹਾਨੂੰ ਜਦੋਂ ਗੱਲਬਾਤ ਹੋਈ?
ਬਸ ਸੈਟਰਡੇ ਮੈਨੂੰ ਤਾਂ ਵੀਰ ਜੀ ਇਹ ਗੱਲ ਦਾ ਕੋਈ ਪਤਾ ਹੀ ਨਹੀਂ ਸੀ ਵੀ ਰੱਬ ਮੇਰੇ ਨਾਲ ਐਡਾ ਵੱਡਾ ਧੋਖਾ ਕਰ ਦੂਗਾ। ਨਾ ਹੀ ਕਦੇ ਸਾਨੂੰ ਇਹੋ ਜਿਹੀ ਗੱਲ ਹੋਈ ਸੀ। ਬਹੁਤ ਜ਼ਿਆਦਾ ਮੇਰਾ ਪਿਆਰ ਕਰਦਾ ਸੀ, ਬਹੁਤ ਜ਼ਿਆਦਾ, ਕਦੇ ਇਹੋ ਜਿਹੀ ਗੱਲਬਾਤ ਸੋਚੀ ਨਹੀਂ ਸੀਗੀ ਵੀ ਉਹ ਐਡਾ ਐਡਾ ਵੱਡਾ ਧੋਖਾ ਕਰੂਗਾ ਮੇਰੇ ਨਾਲ। ਕਦੀ ਵੀ ਨਹੀਂ ਸੋਚਿਆ ਹੀ ਨਹੀਂ ਸੀਗਾ ਵੀ ਰੱਬ ਐਡਾ ਧੋਖਾ ਕਰ ਦੂ ਸਾਡੇ ਨਾਲ।
ਕਿੰਨੇ ਸਾਲ ਪਹਿਲਾਂ ਗਿਆ ਸੀ ਵਿਦੇਸ਼ ਦੇ ਵਿੱਚ?
4, 4.5 ਸਾਲ ਹੋ ਗਏ ਗਏ ਨੂੰ।
ਕੀ ਮੰਗ ਕਰੋਗੇ? ਕਿਉਂਕਿ ਸਤਨਾਮ ਤਾਂ ਵਾਪਸ ਨਹੀਂ ਆ ਸਕਦਾ, ਉਹਦੀ ਦੇਹ ਹੈ ਜਿਹੜੀ ਉਹਨੂੰ ਅਸੀਂ ਦੇਖ ਸਕਦੇ ਹਾਂ, ਕਿਉਂਕਿ ਬੁੱਢੇ ਮਾਪਿਆਂ ਦਾ ਸਹਾਰਾ ਬਣਨਾ ਸੀ। ਅੱਜ ਜਿਹੜੇ ਮਾਂ ਪਿਓ ਵੀ ਉਹਦੇ ਸਹਾਰੇ 'ਤੇ ਬੈਠੇ ਆ।
ਬਸ ਵੀਰੇ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਾਨੂੰ ਉਹ ਜਗ੍ਹਾ ਦਿਖਾਈ ਜਾਵੇ ਜਿੱਥੇ ਉਹਦੇ ਸੱਟ ਵੱਜੀ ਆ, ਵੀ ਉਹਦੇ ਮਾਲਕ ਨੇ ਉਹਦੀ ਕੇਅਰ ਨਹੀਂ ਕੀਤੀ ਗੀ, ਇਗਨੋਰ ਕਰਦਾ ਰਿਹਾ ਉਹਨੂੰ। ਬਸ ਸਾਡੇ ਤਾਂ ਇਹੀ ਮੰਗ ਆ ਵੀ ਅਸੀਂ ਉਹਦੀ ਬੋਡੀ ਦੇਖੀਏ, ਉਹਨੂੰ ਦੇਖੀਏ ਵੀ ਇਹ ਸੱਚ ਆ। ਸਾਨੂੰ ਇਹ ਗੱਲ ਦਾ ਹਜੇ ਤੱਕ ਸੱਚ ਨਹੀਂ ਆ ਰਿਹਾ ਗਾ ਵੀ ਇਹ ਗੱਲ ਸੱਚ ਆ। ਸਾਨੂੰ ਕੋਈ ਵੀ ਵੀਡੀਓ ਨਹੀਂ ਦਿਖਾਈ ਗਈ ਗੀ, ਕੋਈ ਉਹਦੇ ਨਾਲ ਵੀਡੀਓ ਕਾਲ 'ਤੇ ਗੱਲ ਨਹੀਂ ਕਰਾਈ ਗਈ ਗੀ।
ਮੇਰਾ ਨਾਮ ਗੁਰਮੁਖ ਸਿੰਘ ਹੈ, ਚੰਦ ਨਵੇਂ ਦਾ ਮੈਂ ਰਹਿਣ ਵਾਲਾ। 70 ਸਾਲ ਦੀ ਮੇਰੀ ਉਮਰ ਹੋ ਚੁੱਕੀ ਹੈ। 70 ਸਾਲ ਦੀ ਮੇਰੀ ਉਮਰ ਹੋ ਚੁੱਕੀ ਆ। ਮੇਰਾ ਬੇਟਾ ਸਤਨਾਮ ਸਿੰਘ ਹੈ ਸੀਗਾ ਜਿਹੜਾ, ਉਹ 15 ਸਾਲ ਇੱਧਰ ਮਤਲਬ ਨੌਕਰੀ ਕੀਤੀ, ਬਾਅਦ ਦੇ ਵਿੱਚ ਇਟਲੀ ਚਲਿਆ ਗਿਆ। ਇਟਲੀ ਜਾ ਕੇ ਮਤਲਬ 4 ਸਾਲ ਹੋ ਗਏ ਸੀਗੇ ਉਹਨੂੰ ਉੱਥੇ ਰਹਿੰਦੇ ਨੂੰ। ਉਸ ਨੇ ਮਤਲਬ ਜਦੋਂ ਉਹਦੀ ਮੌਤ ਹੋਈ, ਸਾਨੂੰ ਉਹਦੇ ਬਾਰੇ ਕੋਈ ਨਹੀਂ ਪਤਾ। ਸਾਨੂੰ ਉਹਦਾ ਤੀਜੇ ਦਿਨ ਦੱਸਿਆ ਗਿਆ। 3 ਦਿਨ ਅਸੀਂ ਫੋਨ ਲਾਉਂਦੇ ਰਹੇ, ਫੋਨ ਨਹੀਂ ਚੱਕਿਆ ਕਿਸੇ ਨੇ ਵੀ, ਸਾਨੂੰ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ। ਅੱਜ ਤਾਈਂ ਉਹਨੂੰ ਰੋਲੀ ਫਿਰਦੇ ਰਹੇ ਆ। ਸਾਡਾ ਤਾਂ ਵੇਰਵਾ ਨਹੀਂ ਆ ਰਿਹਾ ਸੀਗਾ ਬਈ ਇਹ ਚੰਦ ਨਵਾਂ ਦੇ ਰਹਿਣ ਵਾਲੇ ਆ, ਵੀ ਚੰਦ ਨਵਾਂ ਪਿੰਡ ਆ ਇਹਨਾਂ ਦਾ। ਹਾਂ, ਸਾਨੂੰ ਤਾਂ ਬੁੱਧਵਾਰ ਸ਼ਾਮ ਨੂੰ ਪਤਾ ਲੱਗਾ ਉਹਦੀ ਵੀ ਉਹ ਮਤਲਬ ਕਿਸੇ ਨੇ ਇਨਕੁਆਰੀ ਨਹੀਂ ਦਿੱਤੀ ਕਿਵੇਂ ਉਹਦੀ ਮੌਤ ਹੋਈ ਆ। ਕਿ ਨਾ ਉਹਦੀ ਉਹ ਸਾਨੂੰ ਮਰੇ ਦੀ ਫੋਟੋ ਆਈ, ਨਾ ਉਹਦੀ ਸਾਨੂੰ ਸੱਟ ਵੱਜੇ ਦੀ ਫੋਟੋ ਭੇਜੀ ਕਿਸੇ ਨੇ, ਵੀਡੀਓ ਕੀਤੀ। ਸਾਨੂੰ ਤਾਂ ਮਤਲਬ ਅਸੀਂ ਤਾਂ ਅਨਪੜ੍ਹ ਬੰਦੇ ਸੀਗੇ, ਚਲੋ ਜੇ ਜਾਣਕਾਰੀ ਨਹੀਂ ਸੀ ਅਤੇ ਹੋਰ ਬੰਦਿਆਂ ਨੂੰ ਸਾਡੇ ਫੋਨ ਆਉਂਦਾ ਹੁੰਦਾ ਸੀ, ਮੁੰਡਿਆਂ ਨੂੰ ਪੜ੍ਹਿਆ ਲਿਖਿਆ ਨੂੰ, ਨਾ ਉਹਨਾਂ ਨੂੰ ਆਇਆ ਅਤੇ ਨਾ ਸਾਨੂੰ ਉਹਨਾਂ ਨੇ ਕਿਸੇ ਰਕਮ ਦਾ ਸਾਨੂੰ ਜਵਾਬ ਦਿੱਤਾ। ਉਹ ਸਮਾਂ ਸਾਨੂੰ ਪੁੱਛਣ ਆਉਂਦੇ ਰਹੇ ਵੀ ਸਾਨੂੰ ਵੀਡੀਓ ਤਾਂ ਆਈ ਨਹੀਂ ਗੀ ਉਸਦੀ ਵੀ ਕਿਵੇਂ ਸੱਟ ਵੱਜੀ, ਕਿੱਥੇ ਸੱਟ ਵੱਜੀ, ਕਿੱਥੇ ਕਿਹੜੇ ਹਸਪਤਾਲ 'ਚ, ਕਿਵੇਂ ਉਹਦੀ ਮੌਤ ਹੋਈ।
ਬਾਪੂ ਜੀ, ਕੋਈ ਨਹੀਂ ਪਤਾ ਲੱਗਾ ਕਿ ਮੌਤ ਦਾ ਕਾਰਨ, ਕਿਉਂਕਿ ਜਵਾਨ ਪੁੱਤ ਸੀ, ਵਿਦੇਸ਼ ਦੇ ਵਿੱਚ ਰੋਟੀ ਰੋਟੀ ਰੋਜੀ ਲਈ ਗਿਆ ਸੀਗਾ, ਕਿ ਤੁਹਾਨੂੰ ਕੁਝ ਨਹੀਂ ਪਤਾ ਲੱਗਾ ਵੀ ਕਿੱਦਾਂ ਮੌਤ ਹੋਈ?
ਨਾ ਜੀ, ਉਹ ਤਾਂ ਬਸ ਕੋਈ ਪਤਾ ਨਹੀਂ ਸਾਨੂੰ ਲੱਗਾ ਵੀ ਉਹਦੀ ਕਿਸ ਕਾਰਨ ਮੌਤ ਹੋਈ। ਕਈ ਤਾਂ ਦੱਸਦੇ ਆ ਵੀ ਉਸਨੂੰ ਮਤਲਬ ਵੀ ਮਸ਼ੀਨ ਦੇ ਨਾਲ ਜਦੋਂ ਉਹਦੀ ਬਾਂਹ ਕੱਟੀ ਗਈ ਅਤੇ ਉਹ ਜਿਹੜਾ ਮਾਲਕ ਸੀ ਉਹਨੇ 2 ਘੰਟੇ ਤਾਈਂ ਕਿਸੇ ਨੂੰ ਨਾ ਬੁਲਾਇਆ। ਫਿਰ ਕੀ ਆਖਰ ਕੇ ਜਿੱਥੇ ਉਹ ਰਹਿੰਦਾ ਹੁੰਦਾ ਸੀਗਾ ਉਹਨੂੰ ਮਸ਼ੀਨ 'ਤੇ ਲੱਦਿਆ, ਮਸ਼ੀਨ 'ਤੇ ਲੱਦ ਕੇ ਅਤੇ ਉਹਦੇ ਦਰਵਾਜ਼ੇ 'ਚ ਸੱਟ ਆਈ ਜੇ। ਉੱਥੇ ਇੱਕ ਸਾਈਕਲ ਵਾਲਾ ਜਾ ਰਿਹਾ ਸੀਗਾ, ਉਸਨੇ ਪਤਾ ਲੱਗਾ ਵੀ ਇਹ ਖੂਨ ਚੋਂਦਾ ਜਾਂਦਾ, ਵੀ ਖੂਨ ਚੋਂਦਾ ਜਾਂਦਾ, ਵੀ ਇਹ ਕਾਰਨ ਕੀ ਆ। ਉਸਨੇ ਜਦੋਂ ਸਿੱਟਿਆ, ਉਹਨਾਂ ਬੰਦਿਆਂ ਨੇ ਰੌਲਾ ਪਾਇਆ, ਫਿਰ ਮਤਲਬ ਉਹਨੂੰ ਹਸਪਤਾਲ ਪਹੁੰਚਾਇਆ ਗਿਆ। ਉਦੋਂ ਬਚਾਇਆ ਗਿਆ ਕਿ ਜਦੋਂ ਉਹ ਖਤਮ ਹੋ ਗਿਆ ਸੀਗਾ। ਸਾਨੂੰ ਤੀਜੇ ਦਿਨ ਮੌਤ ਦਾ ਸਾਨੂੰ ਬੜਾ ਦੁੱਖ ਆ ਵੀ ਸਾਨੂੰ ਮਤਲਬ ਵੀ ਉਹ ਤੁਰੰਤ ਕਿਉਂ ਨਾ ਦੱਸਿਆ ਗਿਆ ਵੀ ਇਹਦੀ ਮੌਤ ਹੋ ਗਈ ਆ। ਸਾਨੂੰ ਤੀਜੇ ਦਿਨ ਦੱਸਿਆ ਗਿਆ ਵੀ ਇਹਦੀ ਮੌਤ ਹੋ ਗਈ।
ਕਿੰਨੇ ਜਣੇ ਸੀ ਉੱਥੇ ਤੇ ਕਦੋਂ ਕਦਾ ਇਹ ਗਿਆ ਸੀ?
ਇਹ ਜੀ ਮਤਲਬ 4 ਸਾਲ ਦਾ ਗਿਆ ਸੀਗਾ ਜੀ। 4 ਸਾਲ ਉੱਥੇ ਰਹਿੰਦੇ ਨੂੰ ਸੀਗੀ। ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਉੱਥੇ ਨਿਸ਼ਾਕਸ਼ ਕਰਾਈ ਜਾਵੇ। ਹੈਂ, ਅਸੀਂ ਹੁਣ ਬੁੱਢੇ ਬਾਰੇ ਕਿਸੇ ਵੀ ਅਸੀਂ ਸਾਡਾ ਗੁਜ਼ਾਰਾ ਉਹਦੇ ਸਿਰ 'ਤੇ ਚੱਲਦਾ ਸੀ, ਅਸੀਂ ਕੀ ਕਰਕੇ ਖਾਵਾਂਗੇ? ਚਾਹੇ ਸਾਨੂੰ ਉੱਧਰਲੀ ਸਰਕਾਰ ਮਤਲਬ ਵੀ ਆ ਕੇ ਗੋਲੀ ਮਾਰ ਕੇ ਸਾਨੂੰ ਮਾਰ ਦੇਵੇ। ਸਾਡੀ ਉਹਦੀ ਮੰਗ ਇਹ ਹੈ ਵੀ ਜੋ ਸਰਕਾਰ ਸਾਨੂੰ ਸਹਾਇਤਾ ਦੇ ਸਕਦੀ ਉਹ ਦੇਵੇ, ਜੋ ਮਤਲਬ ਉਹਦੀ ਡੈੱਡ ਬੋਡੀ ਆ ਉਹ ਇੰਡੀਆ ਪਹੁੰਚਾਈ ਜਾਵੇ, ਉਹਦੀ ਅਸੀਂ ਉਹਦੀ ਰੂਹ ਵੇਖ ਲਈਏ, ਸਾਡੀ ਆਤਮਾ ਨੂੰ ਸ਼ਾਂਤਮਈ ਆਵੇ ਜੇ। ਹੈਂ, ਇਹ ਕੋਈ ਨਹੀਂ ਸੋਚ ਰਿਹਾ ਵੀ ਜਿਸ ਦਾ ਸਹਾਰਾ ਲਾਠੀ ਟੁੱਟ ਗਈ ਆ, ਉਹ ਕਿਵੇਂ ਤੁਰੂਗਾ?
ਬਾਪੂ ਜੀ, ਕਿਸੇ ਅਧਿਕਾਰੀਆਂ ਨਾਲ ਜਾਂ ਕੋਈ ਪੰਜਾਬ ਸਰਕਾਰ ਦੇ ਕਿਸੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ ਤੁਸੀਂ ਵੀ ਬੋਡੀ ਹੈ ਜਿਹੜੀ ਹੈ ਇੱਥੇ ਇੰਡੀਆ ਲਿਆਂਦੀ ਜਾਵੇ?
ਇਹ ਗੱਲ ਤਾਂ ਕੋਈ ਨਾ ਜੀ ਨਾ, ਸਾਨੂੰ ਤਾਂ ਕਿਸੇ ਨੇ ਨਹੀਂ ਦੱਸਿਆ ਵੀ ਕੀ। ਬਾਕੀ ਜੀ ਅਸੀਂ ਮਤਲਬ ਗਰੀਬ ਪਰਿਵਾਰ ਹਾਂ, ਗਰੀਬ ਪਰਿਵਾਰ ਹਾਂ ਵੀ ਮਤਲਬ ਗਰੀਬ ਦੀ ਬੰਦੇ ਦੀ ਕੋਈ ਨਹੀਂ ਸੁਣਾਈ ਕਰਦਾ ਗਾ। ਹਾਂ, ਇਹ ਤਾਂ ਮੀਡੀਆ ਰੌਲਾ ਪਾਉਂਦੀ ਆ, ਜਥੇਬੰਦੀਆਂ ਰੌਲਾ ਪਾਉਂਦੀਆਂ, ਫੇਰ ਗਰੀਬ ਦੀ ਸੁਣਾਈ ਹੁੰਦੀ ਆ। ਇਹ ਤਾਂ ਕਿਤੇ ਵੀ ਚਲਿਆ ਜਾ, ਗਰੀਬ ਦੀ ਕਿਤੇ ਵੀ ਸੁਣਾਈ ਹੈ ਨਹੀਂ ਗੀ, ਗੱਲ ਖਤਮ। ਕਿਉਂਕਿ ਸਾਡੇ ਤਾਂ ਬਹੁਤ ਮਤਲਬ ਉਮਰ ਹੋ ਚੁੱਕੀ ਹੈ ਅੱਗੇ ਬਈ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਬੱਚੇ ਦੀ ਡੈੱਡ ਬੋਡੀ ਪਹੁੰਚਾਈ ਜਾਵੇ ਅਤੇ ਸਾਨੂੰ ਮਤਲਬ ਉਹ ਸਰਕਾਰ ਵੱਲੋਂ ਸਹਾਇਤਾ ਦਿੱਤੀ ਜਾਵੇ। ਹਾਂ।
ਸੋਹਣਿਆ ਪੁੱਤਾ, ਮੈਂ ਬਹੁਤ ਔਖਾ ਪਾਲਿਆ ਸੀ ਤੈਨੂੰ। ਪਹਿਲਾਂ ਤੈਨੂੰ ਪਾਲਿਆ ਪਸਾਂ, ਫਿਰ ਤੈਨੂੰ ਪੜ੍ਹਾਇਆ ਲਿਖਾਇਆ। ਸੋਹਣਿਆ ਪੁੱਤਾ, ਤੈਨੂੰ ਪਰਦੇਸ ਚ ਤੋਰਿਆ ਸੀ। ਮੇਰੀ ਜ਼ਿੰਦਗੀ ਦਾ ਸਹਾਰਾ ਬਣੇਗਾ ਪੁੱਤ ਤੂੰ। ਪੁੱਤ ਤੂੰ ਜ਼ਿੰਦਗੀ ਦੇ ਸਹਾਰੇ ਦੇ ਲਈ ਮੈਨੂੰ ਦੁੱਖ ਖੜੇ ਕਰ ਗਿਆ। ਸੋਹਣਿਆ ਪੁੱਤਾ, ਸੋਹਣਿਆ ਪੁੱਤਾ, ਤੂੰ ਦੁੱਖ ਖੜੇ ਕਰ ਗਿਆ ਮੈਨੂੰ।
ਮਾਂ ਚੁੱਪ ਚੁੱਪ ਤਾਂ ਕਰ, ਮੇਰੀ ਗੱਲ ਸੁਣ, ਉਹਨਾਂ ਦੀ ਗੱਲ ਸੁਣ। ਚੁੱਪ ਕਰ।
ਕੀ ਸੀ ਹਾਏ, ਮੈਨੂੰ ਕਿਵੇਂ ਸਬਰ ਆ ਜੂਗਾ ਉਹਨੂੰ, ਕਿਵੇਂ ਸਬਰ ਆ ਜੂਗਾ?
ਆ ਹੀ ਜਾਣਾ ਉਹਨੇ, ਆ ਹੀ ਜਾਣਾ ਵਾ, ਠੀਕ ਆ ਉਹ ਆ ਜਾਣਾ ਉਹਨੇ, ਆ ਹੀ ਜਾਣਾ, ਬਸ ਆ ਹੀ ਜਾਣਾ ਉਹਨੇ।
ਹਾਏ, ਮੇਰੇ ਕੋਲੇ ਆ ਜੂਗਾ, ਮੇਰੇ ਕੋਲੇ ਆ ਜੂਗਾ,
ਨਹੀਂ, ਕੁਛ ਨਹੀਂ ਹੋਇਆ ਉਹਨੂੰ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ
ਆਜੋ 2 ਮਿੰਟ ਪਹਿਲਾਂ।
ਮੇਰੇ ਕੋਲੇ ਸਬਰ ਨਹੀਂ ਆਉਂਦਾ ਗਾ ਮੈਨੂੰ, ਸਬਰ ਕਿਵੇਂ ਆਊਗਾ?
ਉਹਨੂੰ।
ਮੈਂ ਕੀ।